ਮੇਰੇ ਬਹੁਤ ਵਿਦਵਾਨ ਦੋਸਤੋ, ਇਸ ਤੋਂ ਪਹਿਲਾਂ ਮੈਂ ਸੁਖਜੀਤ ਦੀ ਕਿਤਾਬ ਅੰਤਰਾ ਦੀਆਂ ਲਗਭਗ ਦਸ ਕਹਾਣੀਆਂ ਦੇ ਉੱਪਰ ਵੀਡੀਓ ਬਣਾ ਚੁੱਕਿਆ, ਤਿਆਰ ਕਰ ਚੁੱਕਿਆ। ਅੱਜ ਮੈਂ ਉਸ ਦੀ ਅਗਲੀ ਕਹਾਣੀ 'ਤੇ ਵੀਡੀਓ ਬਣਾਉਣ ਜਾ ਰਿਹਾ, ਜਿਸ ਦਾ ਨਾਂ ਹੈ ਮਾਰਕੀਟ। ਲੇਬਰ ਰੂਮ ਦੇ ਉੱਪਰ ਲੱਗੀ ਹੋਈ ਸੀ ਡਾਕਟਰ ਤੂਰ ਦੀ ਤਸਵੀਰ। ਤੂਰ ਹਸਪਤਾਲ ਦੇ ਫਾਊਂਡਰ ਦੀ ਇਹ ਤਸਵੀਰ ਜਦੋਂ ਇੱਥੇ ਲਾਈ ਗਈ ਹੋਵੇਗੀ, ਬਹੁਤ ਸ਼ਾਨਦਾਰ ਹੋਵੇਗੀ। ਇਸ ਹਸਪਤਾਲ ਵਾਂਗ ਹੀ ਉਦੋਂ ਇਸ ਹਸਪਤਾਲ ਦੀ ਕੋਈ ਸ਼ਾਨ ਹੁੰਦੀ ਸੀ। ਦੂਰ ਦੂਰ ਤੱਕ ਮਸ਼ਹੂਰ ਸੀ ਇਹ ਮੈਟਰਨਿਟੀ ਹਸਪਤਾਲ। ਹੁਣ ਤਾਂ ਡਾਕਟਰ ਤੂਰ ਨੂੰ ਗਿਆਂ ਵਰ੍ਹੇ ਹੋ ਗਏ ਸਨ। ਉਹਦੀ ਸ਼ਾਨਦਾਰ ਤਸਵੀਰ ਧੂੜ ਨਾਲ ਅੱਟੀ ਪਈ ਸੀ ਤੇ ਇੱਕ ਪਾਸੇ ਨੂੰ ਟੇਢੀ ਵੀ ਹੋ ਗਈ ਸੀ। ਤਸਵੀਰ ਦੇ ਪਿੱਛੇ ਚਿੜੀ ਦਾ ਆਲ੍ਹਣਾ ਸੀ। ਅੰਦਰ ਲੇਬਰ ਰੂਮ ਵਿੱਚ ਬੱਚੇ ਜੰਮਦੇ ਸਨ ਤੇ ਰੋਂਦੇ ਸਨ। ਜੱਚਾ ਔਰਤਾਂ ਦੀਆਂ ਚੀਖਾਂ ਤੇ ਕਰਾਹਟਾਂ ਸੁਣਦੀਆਂ ਸਨ। ਬਾਹਰ ਚਿੜੀ ਦੇ ਬੋਟ ਚੀਂ-ਚੀਂ ਕਰਦੇ ਸਨ। ਕਦੇ ਕੋਈ ਬੋਟ ਆਲ੍ਹਣਿਓਂ ਬਾਹਰ ਡਿੱਗ ਪੈਂਦਾ, ਤੜਪਦਾ ਰਹਿੰਦਾ। ਚਿੜੀ ਫੋਟੋ ਦੇ ਉੱਪਰਲੇ ਹਿੱਸੇ 'ਤੇ ਬੈਠ ਚੀਕ ਚਿਹਾੜਾ ਪਾਉਂਦੀ ਰਹਿੰਦੀ। ਲੇਬਰ ਰੂਮ ਵਿੱਚ ਆਉਂਦੀਆਂ ਜਾਂਦੀਆਂ ਡਾਕਟਰ ਤੇ ਨਰਸਾਂ ਬੋਟ ਤੋਂ ਬਚ ਕੇ ਲੰਘਦੀਆਂ ਤੇ ਜਮਾਂਦਾਰਨੀ ਨੂੰ ਉਡੀਕਦੀਆਂ ਕਿ ਕਦੋਂ ਆਵੇ ਤੇ ਇਸ ਬੋਟ ਨੂੰ ਬਾਹਰ ਸੁੱਟੇ। ਕਦੇ-ਕਦੇ ਇੱਕ ਬਹੁਤ ਬਿਰਧ ਔਰਤ ਆਉਂਦੀ, ਮਸਾਂ ਹੀ ਤੁਰਦੀ। ਉਹ ਲੇਬਰ ਰੂਮ ਦੇ ਬਾਹਰ ਰੁਕ ਜਾਂਦੀ, ਤਸਵੀਰ ਵੱਲ ਵੇਖਦੀ ਤੇ ਐਨਕ ਲਾਹ ਕੇ ਅੱਖਾਂ ਸਾਫ਼ ਕਰਦੀ। ਡਾਕਟਰ, ਮੈਟਨਾਂ ਤੇ ਨਰਸਾਂ ਉਹਦੀ ਬਹੁਤ ਇੱਜ਼ਤ ਕਰਦੀਆਂ, ਪਰ ਉਸਦੀ ਇੰਨੀ ਕੁ ਗੱਲ ਕੋਈ ਨਹੀਂ ਸੀ ਮੰਨਦਾ ਕਿ ਡਾਕਟਰ ਤੂਰ ਦੀ ਤਸਵੀਰ ਸਾਫ਼ ਤੇ ਸਿੱਧੀ ਕਰਕੇ ਲਾ ਦਿੱਤੀ ਜਾਵੇ। ਉਹ ਹਉਕਾ ਭਰ ਕੇ ਬੁੜਬੁੜਾਉਂਦੀ, "ਵੇਖ ਲਓ ਡਾਕਟਰ ਕਹਿੰਦੇ ਨੇ ਕਿ ਇਹ ਬਿਰਧ ਕਦੇ ਭਰ ਜਵਾਨੀ ਵਿੱਚ ਇੱਥੇ ਆਈ ਸੀ। ਦਿਨ ਰਾਤ ਇੱਕ ਕਰਕੇ ਡਾਕਟਰ ਤੂਰ ਨਾਲ ਕੰਮ ਕਰਦੀ ਰਹੀ ਸੀ। ਉਦੋਂ ਤਾਂ ਇਸ ਹਸਪਤਾਲ ਦੀ ਗੱਲ ਹੀ ਹੋਰ ਹੁੰਦੀ ਸੀ, ਹੁਣ ਤਾਂ।" ਲੇਬਰ ਰੂਮ ਦਾ ਦਰਵਾਜ਼ਾ ਖੁੱਲ੍ਹਿਆ ਸੀ। ਵੇਟਿੰਗ ਰੂਮ ਵਿੱਚ ਬੈਠੇ ਰਿਲੇਟਿਵ ਦਰਵਾਜ਼ੇ ਵੱਲ ਲਪਕੇ ਸਨ। ਦਰਵਾਜ਼ੇ ਮੂਹਰੇ ਮੱਛੀ ਮਾਰਕੀਟ ਬਣ ਗਈ ਸੀ। ਕੰਨ ਪਾਈ ਨਹੀਂ ਸੀ ਸੁਣਦੀ। "ਸੱਤ ਨੰਬਰ ਕਿਵੇਂ ਆ ਸਿਸਟਰ? ਦੋ ਨੰਬਰ ਦਾ ਕੀ ਹਾਲ ਹੈ ਸਿਸਟਰ? ਸਿਸਟਰ, ਗਿਆਰਾਂ ਨੰਬਰ ਦਾ ਕੀ ਬਣਿਆ?" ਨਰਸ ਨੇ ਕਿਸੇ ਦਾ ਜਵਾਬ ਨਹੀਂ ਸੀ ਦਿੱਤਾ। ਹੱਥ ਵਿੱਚ ਫੜੀ ਪਰਚੀ ਲਹਿਰਾ ਕੇ ਚੀਖੀ ਸੀ, "ਛੇ ਨੰਬਰ, ਆਹ ਦਵਾਈ ਲਿਆਓ।" ਇੱਕ ਹੱਥ ਨੇ ਪਰਚੀ ਫੜ ਲਈ ਸੀ। ਦਰਵਾਜ਼ਾ ਬੰਦ ਹੋ ਗਿਆ ਸੀ। ਸਭ ਆਪੋ ਆਪਣੀ ਥਾਂ ਆ ਗਏ ਸਨ। ਪ੍ਰੋਫੈਸਰ ਸੁਖਵੰਤ ਕੱਲ੍ਹ ਸ਼ਾਮ ਦਾ ਇਹੀ ਵੇਖ ਰਿਹਾ ਸੀ। ਉਸ ਦੀ ਪਤਨੀ ਰਾਜਵੀਰ ਵੀ ਲੇਬਰ ਰੂਮ ਵਿੱਚ ਸੀ। ਉਸ ਨੂੰ ਕੱਲ੍ਹ ਦਾ ਤਿੰਨ ਵਾਰੀ ਬੁਲਾਇਆ ਗਿਆ ਸੀ। ਪਹਿਲੀ ਵਾਰ ਦਰਵਾਜ਼ਾ ਖੁੱਲ੍ਹਿਆ ਸੀ ਤਾਂ ਨਰਸ ਨੇ ਆਵਾਜ਼ ਮਾਰੀ ਸੀ, "ਨੰਬਰ ਤਿੰਨ।" ਉਹ ਦਰਵਾਜ਼ੇ ਵੱਲ ਵਧਿਆ ਸੀ, ਪਰ ਭੀੜ ਨੇ ਉਸ ਤੋਂ ਪਹਿਲਾਂ ਹੀ ਦਰਵਾਜ਼ੇ ਨੂੰ ਘੇਰ ਲਿਆ ਸੀ। "ਸਿਸਟਰ ਨੰਬਰ ਫਲਾਂ।" "ਨੰਬਰ ਤਿੰਨ ਨਾਲ ਕੌਣ ਹੈ?" ਸਖ਼ਤੀ ਨਾਲ ਉੱਚੀ ਬੋਲੀ ਸੀ ਨਰਸ। ਉਸ ਨੇ ਭੀੜ ਦੇ ਪਿੱਛੇ ਖੜ੍ਹੇ ਨੇ ਹੱਥ ਚੁੱਕਿਆ ਸੀ, "ਮੈਂ ਆਂ ਜੀ।"
ਅੱਗੇ ਆਓ, ਉੱਥੇ ਕਿਉਂ ਖੜ੍ਹੇ ਓ?" ਨਰਸ ਨੇ ਖਿੱਝ ਕੇ ਪਰਚੀ ਲਹਿਰਾਈ ਸੀ। ਭੀੜ 'ਚੋਂ ਰਾਹ ਬਣਾਉਂਦਾ ਉਹ ਧੀਰਜ ਨਾਲ ਅੱਗੇ ਵਧਿਆ ਸੀ। ਉਸ ਦਾ ਸ਼ਾਂਤ ਚਿਹਰਾ ਵੇਖ ਨਰਸ ਨੇ ਥੋੜ੍ਹੀ ਨਰਮੀ ਨਾਲ ਕਿਹਾ ਸੀ, "ਤੁਸੀਂ ਆਹ ਦਵਾਈ ਲੈ ਆਓ।" "ਜੀ।" ਥੋੜ੍ਹਾ ਝੁਕਦਿਆਂ ਉਸਨੇ ਪਰਚੀ ਲੈ ਲਈ ਸੀ ਤੇ ਉਵੇਂ ਸ਼ਾਂਤ ਜਿਹਾ ਤੁਰ ਗਿਆ ਸੀ। ਅਗਲੀ ਵਾਰੀ ਕਿਸੇ ਰਜਿਸਟਰ 'ਤੇ ਦਸਤਖ਼ਤ ਕਰਾਉਣੇ ਸਨ। ਨਰਸ ਵੇਟਿੰਗ ਰੂਮ 'ਚ ਹੀ ਆ ਗਈ ਸੀ। "ਤੁਸੀਂ ਇੱਥੇ ਸਿਗਨੇਚਰ ਕਰ ਦਿਓ।" ਉਸਨੇ ਪ੍ਰਸ਼ਨ ਭਰੀਆਂ ਨਿਗਾਹਾਂ ਨਾਲ ਨਰਸ ਵੱਲ ਵੇਖਦਿਆਂ ਜੇਲ੍ਹ 'ਚੋਂ ਪੈੱਨ ਕੱਢਿਆ ਸੀ। ਚਿਹਰੇ ਉੱਤੇ ਚਿੰਤਾ ਦਾ ਹਲਕਾ ਜਿਹਾ ਪਰਛਾਵਾਂ ਤੈਰ ਰਿਹਾ ਸੀ। "ਕੋਈ ਫ਼ਿਕਰ ਵਾਲੀ ਗੱਲ ਨਹੀਂ ਸਰ," ਨਰਸ ਨੇ ਮੁਸਕਰਾਉਣ ਦੀ ਕੋਸ਼ਿਸ਼ ਕਰਦਿਆਂ ਕਿਹਾ ਸੀ। "ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਕੇਸ ਨਾਰਮਲ ਹੋਵੇ, ਪਰ ਹੋ ਸਕਦਾ ਮਾਈਨਰ ਆਪਰੇਸ਼ਨ ਕਰਨਾ ਪਵੇ।" ਤੀਜੀ ਵਾਰੀ ਜਦੋਂ ਉਸਨੇ ਰਾਜਵੀਰ ਦੀ ਪੀੜ ਆਪਣੇ ਸੀਨੇ 'ਚ ਮਹਿਸੂਸ ਕੀਤੀ ਸੀ, ਇਹ ਸੋਚ ਕੇ ਉਸਦੀ ਪੀੜ ਤੇਜ਼ ਹੋ ਗਈ ਸੀ ਕਿ ਉਹਨਾਂ ਦਾ ਹਰ ਦੁੱਖ-ਸੁੱਖ ਸਾਂਝਾ ਸੀ, ਪਰ ਉਹ ਰਾਜਵੀਰ ਦੀ ਇਹ ਪੀੜ ਨਹੀਂ ਵੰਡਾ ਸਕਦਾ। ਉਸਨੂੰ ਯਾਦ ਆ ਗਿਆ ਸੀ ਕਿ ਉਹਦੀ ਆਪਣੀ ਮਾਂ ਨੇ ਤੇ ਰਾਜਵੀਰ ਦੀ ਭਰਜਾਈ ਨੇ ਕਿਹਾ ਸੀ ਰਾਜਵੀਰ ਨੂੰ, "ਘਰ ਵਾਲਿਆਂ ਦਾ ਅਸੀਂ ਵੀ ਬਥੇਰਾ ਕੀਤਾ, ਪਰ ਤੂੰ ਤਾਂ ਸੁਖਵੰਤ ਪਿੱਛੇ ਲੱਗ ਕੇ ਸਾਰਿਆਂ ਨਾਲੋਂ ਟੁੱਟੀ ਜਾਂਦੀ ਐਂ। ਇਹ ਤਾਂ ਚਾਰ ਅੱਖਰ ਪੜ੍ਹ ਕੇ ਸਾਰੇ ਸਾਕਾਂ ਤੋਂ ਮੂੰਹ ਮੋੜੀ ਜਾਂਦਾ। ਤੂੰ ਸਿਆਣੀ ਬਣ, ਅਜੇ ਤਾਂ ਤੇਰੇ 'ਤੇ ਉਹ ਵੇਲਾ ਆਉਣਾ, ਫਿਰ ਸੁਖਵੰਤ ਨੇ ਨਹੀਂ, ਅਸੀਂ ਹੀ ਸਾਂਭਣਾ ਤੈਨੂੰ।" ਪਰ ਮਨ 'ਚ ਧਾਰ ਲਿਆ ਸੀ ਸੁਖਵੰਤ ਨੇ ਕਿ ਉਹ ਉਸ ਵੇਲੇ ਇਕੱਲਾ ਹੀ ਸਾਂਭੇਗਾ ਰਾਜਵੀਰ ਨੂੰ। ਉਂਜ ਵੀ ਉਹ ਉਸਨੂੰ ਬੁੜ੍ਹੀਆਂ ਦੇ ਵੱਸ ਨਹੀਂ ਸੀ ਪਾਉਣਾ ਚਾਹੁੰਦਾ, ਇਸ ਲਈ ਉਸਨੇ ਚੰਗੇ ਹਸਪਤਾਲ ਵਿੱਚ। ਤਦੇ ਉਹ ਤ੍ਰਭਕ ਉੱਠਿਆ ਸੀ। ਨਰਸ ਉਹਦੇ ਸਿਰ 'ਤੇ ਖੜ੍ਹੀ ਮੁਸਕਰਾ ਰਹੀ ਸੀ, "ਮੁਬਾਰਕਾਂ ਸਰ, ਬੇਟਾ।" ਪਰ ਉਸਨੇ ਪੁੱਛਿਆ ਸੀ, "ਰਾਜਵੀਰ, ਮੇਰਾ ਮਤਲਬ ਮੇਰੀ ਮਿਸਿਜ਼ ਕਿਵੇਂ ਹੈ?" "ਫਾਈਨ ਸਰ, ਬਿਲਕੁਲ ਨਾਰਮਲ।" "Thank God." ਉਸਨੇ ਤਸੱਲੀ ਦਾ ਸਾਹ ਲਿਆ ਸੀ। ਫਿਰ ਜੇਲ੍ਹ ਵਿੱਚੋਂ ਪਰਸ ਕੱਢਦਿਆਂ ਬੜੀ ਅਪਣੱਤ ਨਾਲ ਬੋਲਿਆ ਸੀ, "thank you sister, ਇਹ ਸਭ ਤੁਸੀਂ ਲੋਕਾਂ ਦੀ ਕੋਸ਼ਿਸ਼ ਸਦਕਾ ਹੀ।" ਉਸਨੇ ਸੌ ਦਾ ਇੱਕ ਨੋਟ ਨਰਸ ਵੱਲ ਵਧਾਇਆ ਸੀ। "No sir, thank you." Nurse ਨੇ ਨੋਟ ਵੱਲ ਵੇਖਿਆ ਤੇ ਫਿਰ ਇੱਕ ਬੋਰਡ ਵੱਲ ਇਸ਼ਾਰਾ ਕਰਦਿਆਂ ਕਿਹਾ ਸੀ, "ਇੱਥੇ ਤਾਂ।" ਪ੍ਰੋਫੈਸਰ ਸੁਖਵੰਤ ਦੀ ਨਜ਼ਰ ਬੋਰਡ ਵੱਲ ਉੱਠ ਗਈ ਸੀ। "ਬਖ਼ਸ਼ੀਸ਼ ਲੈਣੀ ਤੇ ਦੇਣੀ ਸਖ਼ਤ ਮਨ੍ਹਾ ਹੈ। ਬਾ ਹੁਕਮ ਡਾਕਟਰ ਛੀਨਾ।" ਡਾਕਟਰ ਛੀਨਾ ਹਸਪਤਾਲ ਦੇ ਮੁਖੀ ਸਨ। ਨਰਸ ਜਾ ਚੁੱਕੀ ਸੀ, ਪਰ ਆਪਣੀ ਖੁਸ਼ੀ ਨਾਲ ਪਰਸ 'ਚੋਂ ਕੱਢਿਆ ਸੌ ਦਾ ਨੋਟ ਪ੍ਰੋਫੈਸਰ ਸੁਖਵੰਤ ਕੋਲੋਂ ਵਾਪਸ ਨਹੀਂ ਰੱਖ ਹੋ ਰਿਹਾ ਸੀ। ਉਸਨੇ ਬੋਰਡ ਨੂੰ ਅਤੇ ਡਾਕਟਰ ਛੀਨਾ ਦੇ ਨਾਂ ਨੂੰ ਸਤਿਕਾਰ ਨਾਲ ਵੇਖਿਆ ਸੀ। ਇਹ ਗੱਲ ਉਸਨੂੰ ਚੰਗੀ ਲੱਗੀ ਸੀ। ਇੱਕ ਜਮਾਂਦਾਰਨੀ ਸੌ ਦੇ ਨੋਟ ਵੱਲ ਵੇਖਦੀ ਲੰਘ ਰਹੀ ਸੀ। ਪ੍ਰੋਫੈਸਰ ਸੁਖਵੰਤ ਦਾ ਜੀਅ ਕੀਤਾ ਕਿ ਉਹ ਇਹ ਨੋਟ ਉਸਨੂੰ ਦੇ ਦੇਵੇ, ਪਰ ਇਹ ਡਾਕਟਰ ਛੀਨਾ ਵਰਗੀ ਸ਼ਖ਼ਸੀਅਤ ਨਾਲ ਅਨਿਆਂ ਹੋਵੇਗਾ। ਉਸਨੇ ਨੋਟ ਜੇਲ੍ਹ ਵਿੱਚ ਰੱਖ ਲਿਆ ਸੀ। ਅਜੇ ਦੋ ਘੰਟੇ ਉਸਨੂੰ ਇੱਥੇ ਹੋਰ ਬੈਠਣਾ ਪੈਣਾ ਸੀ। ਫਿਰ ਉਸਨੇ ਰਾਜਵੀਰ ਤੇ ਬੱਚੇ ਨੂੰ ਲੈ ਕੇ ਪ੍ਰਾਈਵੇਟ ਰੂਮ ਵਿੱਚ ਚਲਾ ਜਾਣਾ ਸੀ। ਬੱਚੇ ਅਤੇ ਰਾਜਵੀਰ ਨੂੰ ਪਹਿਲੇ ਦਸ ਦਿਨ ਚੰਗੀ ਤਰ੍ਹਾਂ ਸਾਂਭਣ ਲਈ ਉਸਨੇ ਹਸਪਤਾਲ 'ਚ ਰਹਿਣ ਦਾ ਫ਼ੈਸਲਾ ਪਹਿਲਾਂ ਹੀ ਕੀਤਾ ਹੋਇਆ ਸੀ ਤੇ ਇੱਕ ਟ੍ਰੇਨਡ ਦਾਈ ਦਾ ਪ੍ਰਬੰਧ ਵੀ।
ਰੂਮ ਵਿੱਚ ਆਇਆਂ ਨੂੰ ਉਹਨਾਂ ਦਾ ਤੀਜਾ ਦਿਨ ਸੀ ਤੇ ਉਸ ਦਿਨ ਹੀ ਉਹ ਘਟਨਾ ਵਾਪਰ ਗਈ। ਉਸ ਦਿਨ ਪ੍ਰੋਫੈਸਰ ਸ਼ਰਮਾ ਆਏ ਸਨ ਆਪਣੀ ਪਤਨੀ ਦੇ ਨਾਲ। ਉਹ ਆਰੀਆ ਕਾਲਜ ਵਿੱਚ ਪ੍ਰੋਫੈਸਰ ਸੁਖਵੰਤ ਦੇ ਨਾਲ ਹੀ ਪੜ੍ਹਾਉਂਦੇ ਸਨ। ਸ਼ਰਮਾ ਜੀ ਦੀ ਪਤਨੀ ਬੱਚੇ ਨੂੰ ਗੋਦ ਵਿੱਚ ਲੈ ਕੇ ਬੜੀ ਹਸਰਤ ਨਾਲ ਵੇਖ ਰਹੀ ਸੀ। ਰਾਜਵੀਰ ਅੱਖਾਂ ਹੀ ਅੱਖਾਂ 'ਚ ਸੁਖਵੰਤ ਨੂੰ ਬੱਚਾ ਫੜ ਲੈਣ ਲਈ ਇਸ਼ਾਰਾ ਕਰ ਰਹੀ ਸੀ, ਕਿਉਂਕਿ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਸ਼ਰਮਾ ਜੋੜੀ ਦੇ ਕੋਈ ਔਲਾਦ ਨਹੀਂ ਸੀ ਹੋ ਸਕੀ। ਪਰ ਸੁਖਵੰਤ ਬੱਚਾ ਲੈ ਕੇ ਉਹਨਾਂ ਨੂੰ ਮਿਲ ਰਿਹਾ ਸੁੱਖ ਖੋਹਣਾ ਨਹੀਂ ਸੀ ਚਾਹੁੰਦਾ। ਅਚਾਨਕ ਬੱਚੇ ਨੇ ਰੋਣਾ ਸ਼ੁਰੂ ਕਰ ਦਿੱਤਾ ਸੀ। ਰਾਜਵੀਰ ਨੇ ਕਾਹਲੀ ਪੈਂਦਿਆਂ ਮਾਈ ਸ਼ੋਭਾ ਨੂੰ ਬੱਚਾ ਫੜਨ ਲਈ ਆਖ ਦਿੱਤਾ ਸੀ। ਮਾਈ ਸ਼ੋਭਾ ਰਾਜਵੀਰ ਅਤੇ ਬੱਚੇ ਨੂੰ ਆਪਣਿਆਂ ਵਾਂਗੂੰ ਸਾਂਭ ਰਹੀ ਸੀ, ਪਰ ਉਹਦੀ ਇੱਕ ਗੱਲ ਮਾੜੀ ਸੀ ਕਿ ਉਹ ਬੋਲਦੀ ਬਹੁਤ ਸੀ। ਉਹ ਬੱਚਾ ਫੜਦਿਆਂ ਆਪਣੇ ਹੀ ਰੌਂ 'ਚ ਬੋਲਣ ਲੱਗੀ ਸੀ, "ਲਓ ਜੀ, ਸਾਡਾ ਕਾਕਾ ਦੇ ਦਿਓ। ਤੁਸੀਂ ਤਾਂ ਜੀ ਰੁਆ ਤਾ ਸਾਡਾ ਸੋਹਣਾ ਜਿਹਾ। ਥੋਨੂੰ ਤਾਂ ਜੀ ਕਾਕਾ ਚੱਕਣਾ ਈ ਨਹੀਂ ਆਉਂਦਾ।" ਮਿਸਿਜ਼ ਸ਼ਰਮਾ ਇੱਕਦਮ ਉੱਠ ਖੜ੍ਹੀ ਸੀ, ਸਥਿਤੀ ਨੂੰ ਭਾਂਪਦਿਆਂ ਸ਼ਰਮਾ ਜੀ ਵੀ। ਪਰ ਪ੍ਰੋਫੈਸਰ ਸੁਖਵੰਤ ਨੇ ਜਾਣ ਨਹੀਂ ਸੀ ਦਿੱਤਾ। "ਨਹੀਂ ਨਹੀਂ, ਚਾਹ ਪੀਤੇ ਤੋਂ ਬਿਨਾਂ ਨਹੀਂ।" ਉਸ ਨੇ ਮਾਈ ਸ਼ੋਭਾ ਕੋਲੋਂ ਬੱਚਾ ਫੜਦਿਆਂ ਕਿਹਾ ਸੀ, "ਬੀਬੀ ਸ਼ੋਭਾ, ਹੱਥ ਧੋ ਕੇ ਚਾਹ ਲਿਆ ਵਧੀਆ ਜਿਹੀ।" ਸ਼ਰਮਾ ਜੀ ਬੋਲੇ ਸਨ, "ਸੁਖਵੰਤ, ਕਿਉਂ ਤਕੱਲੁਫ਼ ਕਰਦੈਂ?" ਉਸ ਨੇ ਕਿਹਾ ਸੀ, "ਨਹੀਂ ਨਹੀਂ ਸ਼ਰਮਾ ਜੀ, ਤਕੱਲੁਫ਼ ਕਾਹਦਾ? ਬਾਕੀ ਰਹੀ ਗੱਲ ਬੀਬੀ ਸ਼ੋਭਾ ਦੀ, ਇਹ ਵੀ ਤੁਹਾਡੇ ਵਾਂਗੂੰ ਬ੍ਰਾਹਮਣ ਐ।" ਪ੍ਰੋਫੈਸਰ ਸੁਖਵੰਤ ਸ਼ਰਮਾ ਜੀ ਵੱਲ ਵੇਖ ਕੇ ਗੁੱਝਾ ਜਿਹਾ ਹੱਸਿਆ ਸੀ। ਉਹ ਜਾਣਦਾ ਸੀ ਕਿ ਸ਼ਰਮਾ ਜੀ ਨੂੰ ਤਾਂ ਇਸ ਗੱਲ ਨਾਲ ਕੋਈ ਫ਼ਰਕ ਨਹੀਂ ਪੈਂਦਾ, ਪਰ ਬੀਬੀ ਸ਼ੋਭਾ ਜ਼ਰੂਰ ਗਿੱਠ ਉੱਚੀ ਹੋ ਜਾਂਦੀ ਸੀ। ਉਸ ਨੇ ਤਿੰਨਾਂ ਦਿਨਾਂ 'ਚ ਇਹ ਗੱਲ ਕਈ ਵਾਰੀ ਦੁਹਰਾਈ ਸੀ ਕਿ ਬਾਕੀ ਦੀਆਂ ਫੋਰ ਕਲਾਸ ਫੋਰ ਨਾਲੋਂ ਉਹ ਉੱਚੀ ਜਾਤ ਦੀ। ਰਾਜਵੀਰ ਨੇ ਵੀ ਸਥਿਤੀ ਨੂੰ ਸਾਂਭਦਿਆਂ ਮਿਸਿਜ਼ ਸ਼ਰਮਾ ਨੂੰ ਕਿਹਾ ਸੀ, "ਬੈਠੋ ਨਾ ਭੈਣ ਜੀ, ਚਾਹ ਪੀਤੇ ਬਿਨਾਂ ਅਸੀਂ ਨਹੀਂ ਜਾਣ ਦੇਣਾ। ਨਾਲੇ ਸਾਨੂੰ ਤਾਂ ਇੱਥੇ ਤੁਹਾਡਾ ਹੀ ਆਸਰਾ ਹੈ।" ਮਾਹੌਲ ਸਾਵਾਂ ਹੋ ਗਿਆ ਸੀ। ਮਿਸਿਜ਼ ਸ਼ਰਮਾ ਰਾਜਵੀਰ ਕੋਲ ਬਹਿੰਦਿਆਂ ਉਹਦੇ ਮੋਢੇ ਦਬਾਉਣ ਲੱਗੀ ਸੀ, ਪਰ ਚਾਹ ਲੈ ਕੇ ਆਈ ਸ਼ੋਭਾ ਨੇ ਪੁੱਛਿਆ ਸੀ, "ਤੁਹਾਡੇ ਕਿੰਨੇ ਬੱਚੇ ਨੇ ਭੈਣ ਜੀ?" ਇੱਕ ਪਲ ਚੁੱਪ ਵਰਤ ਗਈ ਸੀ। ਫਿਰ ਸ਼ਰਮਾ ਜੀ ਬੋਲੇ ਸਨ, "ਸਾਡੇ 'ਤੇ ਭਗਵਾਨ ਨੇ ਇਹ ਮਿਹਰ ਨਹੀਂ ਕੀਤੀ ਬੀਬੀ।" ਉਹਨਾਂ ਦੀ ਹਾਸੇ ਮਿਲੀ ਆਵਾਜ਼ ਬੜੀ ਠੰਢੀ ਸੀ। "ਕਿਤੇ ਇਲਾਜ ਨਹੀਂ ਕਰਵਾਇਆ?" ਸ਼ੋਭਾ ਬੁਰੇ ਦੇ ਘਰ ਤੱਕ ਜਾਣ ਵਾਲੀ ਸੀ। ਪ੍ਰੋਫੈਸਰ ਸੁਖਵੰਤ ਸ਼ੋਭਾ ਨੂੰ ਚੁੱਪ ਕਰਾਉਣ ਵਾਸਤੇ ਥੋੜ੍ਹਾ ਸਖ਼ਤੀ ਨਾਲ ਬੋਲਿਆ ਸੀ, "ਬੀਬੀ ਸ਼ੋਭਾ, ਇਹ ਬਹੁਤ ਸੂਝਵਾਨ ਨੇ, ਇਹ ਸਾਰੀਆਂ ਗੱਲਾਂ ਆਪਣੇ ਨਾਲੋਂ ਜ਼ਿਆਦਾ ਜਾਣਦੇ ਨੇ।" ਸੂ ਸੂਝਵਾਨ ਤਾਂ ਠੀਕ ਹੈ ਭਾਈ, ਪਰ ਨਾਉਂ ਤਾਂ ਔਲਾਦ ਨਾਲ ਹੀ ਰਹਿੰਦਾ ਜੱਗ 'ਤੇ। ਬੀਬੀ ਸ਼ੋਭਾ। ਪ੍ਰੋਫੈਸਰ ਸੁਖਵੰਤ ਸਖ਼ਤ ਹੋ ਗਿਆ ਸੀ। ਸ਼ਰਮਾ ਜੀ ਨੇ ਉਹਦੇ ਮੋਢੇ 'ਤੇ ਹੱਥ ਰੱਖਿਆ ਸੀ। ਮਿਸਿਜ਼ ਸ਼ਰਮਾ ਤੋਂ ਹਉਕਾ ਭਰਿਆ ਗਿਆ ਸੀ। ਉਹਨਾਂ ਹੌਲੀ ਜਿਹੀ ਕਿਹਾ ਸੀ, "ਸਭ ਕੁਝ ਕਰਕੇ ਦੇਖ ਲਿਆ, ਪਰ ਉਹਦੇ ਘਰ 'ਚ।"
ਪਰ ਸ਼ੋਭਾ ਕਦੋਂ ਚੁੱਪ ਰਹਿਣ ਵਾਲੀ ਸੀ। "ਤੁਹਾਨੂੰ ਪੜ੍ਹਿਆਂ ਲਿਖਿਆਂ ਨੂੰ ਇਹੀ ਤਾਂ ਬਿਮਾਰੀ ਹੈ ਕਿ ਦੁੱਖ ਤਾਂ ਕਿਸੇ ਨੂੰ ਦੱਸਣਾ ਹੀ ਨਾ ਹੋਇਆ। ਦੇਖੋ ਭਾਈ, ਤੁਹਾਨੂੰ ਲੱਗੇ ਚੰਗੀ, ਤੁਹਾਨੂੰ ਲੱਗੇ ਮਾੜੀ, ਮੈਂ ਤਾਂ ਕਹਿੰਦੀ ਹਾਂ ਜੇ ਆਪਣੇ ਨਹੀਂ ਹੋਇਆ ਤਾਂ ਲਿਆ ਵੀ ਤਾਂ ਜਾ ਸਕਦਾ।" ਇੱਕ ਪਲ ਫਿਰ ਚੁੱਪ ਵਰਤ ਗਈ ਸੀ। ਫਿਰ ਸ਼ੋਭਾ ਹੀ ਬੋਲੀ ਸੀ, "ਦੁਨੀਆ 'ਚ ਬਹੁਤ ਨੇ ਤੁਹਾਡੇ ਵਰਗੇ, ਇੱਥੇ ਆਉਂਦੇ ਨੇ ਤਾਂ ਭਰੀਆਂ ਝੋਲੀਆਂ ਲੈ ਕੇ ਜਾਂਦੇ ਨੇ।" ਸਾਰੇ ਇੱਕ ਪਲ ਚੌਂਕੇ ਸਨ। ਮਿਸਿਜ਼ ਸ਼ਰਮਾ ਨੇ ਸ਼ੋਭਾ ਵੱਲ ਵੇਖਿਆ ਸੀ। ਉਸ ਦੀਆਂ ਭਰੀਆਂ ਅੱਖਾਂ 'ਚ ਸਵਾਲ ਸੀ ਤੇ ਆਸ ਦਾ ਪਰਛਾਵਾਂ ਵੀ। "ਕੀ ਮਤਲਬ?" ਪ੍ਰੋਫੈਸਰ ਸੁਖਵੰਤ ਨੇ ਪੁੱਛਿਆ ਤਾਂ ਸ਼ੋਭਾ ਬੋਲੀ ਸੀ, "ਮਤਲਬ ਤੁਸੀਂ ਇੱਥੋਂ ਬੱਚਾ ਲੈ ਲਵੋ ਹਸਪਤਾਲ 'ਚੋਂ।" ਸ਼ਰਮਾ ਜੀ ਨੇ ਹੈਰਾਨੀ ਜ਼ਾਹਿਰ ਕੀਤੀ ਸੀ, "ਹਸਪਤਾਲ 'ਚੋਂ ਇਸ ਤਰ੍ਹਾਂ ਬੱਚੇ?" "ਬਥੇਰਾ ਕੁਝ ਹੁੰਦਾ ਦੁਨੀਆ 'ਚ ਭਾਈ," ਸ਼ੋਭਾ ਨੇ ਭੇਦ ਭਰੇ ਢੰਗ ਨਾਲ ਕਿਹਾ ਸੀ। "ਤੁਸੀਂ ਡਾਕਟਰ ਛੀਨੇ ਨੂੰ ਮਿਲ ਲਓ।" "ਡਾਕਟਰ ਛੀਨਾ ਨੂੰ?" ਪ੍ਰੋਫੈਸਰ ਸੁਖਵੰਤ ਨੂੰ ਚੰਗਾ-ਚੰਗਾ ਲੱਗਿਆ ਸੀ। ਮਿਸਿਜ਼ ਸ਼ਰਮਾ ਨੇ ਕਾਹਲੀ ਪੈਂਦਿਆਂ ਕਿਹਾ ਸੀ, "ਭਾਈ ਸਾਹਿਬ, ਆਪਾਂ ਹੁਣੇ ਹੀ ਨਾ ਮਿਲ ਲਈਏ ਡਾਕਟਰ ਛੀਨਾ ਨੂੰ?" "ਹਾਂ ਹਾਂ, ਕਿਉਂ ਨਹੀਂ।" ਪ੍ਰੋਫੈਸਰ ਸੁਖਵੰਤ ਨੇ ਬਹੁਤ ਹੀ ਸਤਿਕਾਰ ਨਾਲ ਡਾਕਟਰ ਛੀਨਾ ਨੂੰ ਸਤਿ ਸ੍ਰੀ ਅਕਾਲ ਬੁਲਾਈ ਸੀ। ਕੁਰਸੀ 'ਤੇ ਬੈਠਿਆਂ ਹੋਇਆਂ ਵੀ ਡਾਕਟਰ ਛੀਨਾ ਦੇ ਲੰਮੇ ਕੱਦ ਦਾ ਪਤਾ ਲੱਗਦਾ ਸੀ। ਛਾਂਟਵੇਂ ਸਰੀਰ ਤੇ ਤੇਜ਼ ਤਰਾਰ ਅੱਖਾਂ ਵਾਲੇ ਡਾਕਟਰ ਛੀਨਾ ਦਾ ਪੂਰਾ ਰੋਅਬ ਸੀ, ਜਿਸ ਦੀ ਝੇਂਪ ਉਹ ਤਿੰਨੇ ਮੰਨ ਰਹੇ ਸਨ। ਉਹਨਾਂ ਦੇ ਬੋਲਣ ਦੀ ਕੁਝ ਚਿਰ ਉਡੀਕ ਕਰਨ ਪਿੱਛੋਂ ਡਾਕਟਰ ਛੀਨਾ ਨੂੰ ਆਖਣਾ ਹੀ ਪਿਆ ਸੀ, "ਹਾਂ ਜੀ, ਦੱਸੋ।" "ਜੀ, ਆਪ ਜੀ ਦੀ ਬਹੁਤ ਤਾਰੀਫ਼ ਸੁਣੀ ਹੈ ਡਾਕਟਰ ਸਾਹਿਬ," ਝੇਂਪਦੇ ਹੋਏ ਪ੍ਰੋਫੈਸਰ ਸੁਖਵੰਤ ਨੇ ਆਖਿਆ ਸੀ। ਅਸਲ ਵਿੱਚ ਉਹ ਕਹਿਣਾ ਚਾਹੁੰਦਾ ਸੀ ਕਿ ਬਹੁਤ ਚੰਗਾ ਅਨੁਸ਼ਾਸਨ ਹੈ ਤੁਹਾਡੇ ਹਸਪਤਾਲ ਵਿੱਚ, ਕੋਈ ਬਖ਼ਸ਼ੀਸ਼ ਤੱਕ ਨਹੀਂ ਲੈਂਦਾ। ਪਰ ਡਾਕਟਰ ਛੀਨਾ ਨੇ ਇੰਜ ਵੇਖਿਆ ਉਹਨਾਂ ਸਾਰਿਆਂ ਵੱਲ, ਜਿਵੇਂ ਕਹਿ ਰਿਹਾ ਹੋਵੇ, ਅੱਗੇ ਵੀ ਬੋਲੋ। ਅੱਗੇ ਮਿਸਿਜ਼ ਸ਼ਰਮਾ ਬੋਲੀ ਸੀ, "ਡਾਕਟਰ ਜੀ, ਸਾਡੇ ਨਾਲ ਰੱਬ ਰੁੱਸਿਆ ਹੋਇਆ ਜੀ। ਸਾਡੇ ਸੰਤਾਨ ਨਹੀਂ ਜੀ ਕੋਈ।" ਉਸ ਨੇ ਆਪਣੇ ਵੱਲ ਤੇ ਸ਼ਰਮਾ ਜੀ ਵੱਲ ਹੱਥ ਕੀਤਾ ਸੀ। "ਹੁਣ ਤਾਂ ਤੁਸੀਂ ਹੀ ਸਾਡੇ ਰੱਬ ਹੋ ਜੀ।" "Don't worry," doctor Chhina ਨੇ ਹੱਥ ਚੁੱਕ ਕੇ ਕਿਹਾ ਸੀ। "ਕੀ ਚਾਹੁੰਦੇ ਹੋ ਤੁਸੀਂ?" "ਅਸੀਂ ਬੱਚਾ ਗੋਦ ਲੈਣਾ ਚਾਹੁੰਦੇ ਹਾਂ ਜੀ।" ਸ਼ਰਮਾ ਜੀ ਨੇ ਵੀ ਬੋਲਣਾ ਆਪਣਾ ਫਰਜ਼ ਸਮਝਿਆ ਸੀ। "ਕੀ ਕਰਦੇ ਹੋ ਤੁਸੀਂ?" "ਮੈਂ ਆਰੀਆ ਕਾਲਜ ਵਿੱਚ ਲੈਕਚਰਾਰ ਹਾਂ ਜੀ। ਇਹ ਪ੍ਰੋਫੈਸਰ ਸੁਖਵੰਤ ਵੀ ਮੇਰੇ ਕੁਲੀਗ ਨੇ।" ਪਰ ਡਾਕਟਰ ਛੀਨਾ ਨੂੰ ਇਸ ਗੱਲ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਕਾਰੋਬਾਰੀ ਢੰਗ ਨਾਲ ਬੋਲੇ, "ਮੇਲ ਚਾਹੁੰਦੇ ਹੋ ਕਿ ਫੀਮੇਲ?" "ਜੀ।" ਉਹਨਾਂ ਉਲਝਣ ਨਾਲ ਇੱਕ ਦੂਜੇ ਵੱਲ ਵੇਖਿਆ। ਇਹ ਤਾਂ ਉਹਨਾਂ ਸੋਚਿਆ ਹੀ ਨਹੀਂ ਸੀ ਹਾਲੇ। "ਵੇਖੋ, ਇੱਕ ਗੱਲ ਮੈਂ ਸਾਫ਼ ਕਰ ਦਿਆਂ, ਇਹ ਹਸਪਤਾਲ ਬਿਨਾਂ ਕਿਸੇ ਸਰਕਾਰੀ ਮਦਦ ਦੇ ਚੱਲਦਾ ਹੈ। ਕੋਈ ਹੋਰ ਸੰਸਥਾ ਜਾਂ ਟਰੱਸਟ ਵੀ ਨਹੀਂ ਸਿਰ 'ਤੇ। ਇਸ ਲਈ ਡੋਨੇਸ਼ਨ ਹੀ ਇੱਕ ਸਾਧਨ ਹੈ। ਇਹ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿੰਨਾ ਕੁ ਡੋਨੇਟ ਕਰ ਸਕਦੇ ਹੋ।" ਡਾਕਟਰ ਛੀਨਾ ਦੀ ਇਸ ਵਪਾਰਕ ਜਿਹੀ ਸੁਰ ਨੇ ਪ੍ਰੋਫੈਸਰ ਸੁਖਵੰਤ ਨੂੰ ਹੈਰਾਨ ਕਰ ਦਿੱਤਾ ਸੀ। ਮਤਲਬ ਇਹ ਕਿ ਵੱਖਰੇ-ਵੱਖਰੇ ਡੋਨੇਸ਼ਨ ਨੇ? ਰੇਟ ਪ੍ਰੋਫੈਸਰ ਸੁਖਵੰਤ ਦੇ ਮੂੰਹ 'ਚ ਹੀ ਰਹਿ ਗਿਆ ਸੀ। "ਜੀ ਹਾਂ।" ਡਾਕਟਰ ਛੀਨਾ ਨੇ ਪ੍ਰੋਫੈਸਰ ਸੁਖਵੰਤ ਵੱਲ ਵੇਖਿਆ ਸੀ। ਪ੍ਰੋਫੈਸਰ ਸੁਖਵੰਤ ਕੁਝ ਕਹਿਣ ਹੀ ਲੱਗਿਆ ਸੀ ਕਿ ਪ੍ਰੋਫੈਸਰ ਸ਼ਰਮਾ ਨੇ ਝਿਜਕਦਿਆਂ ਪੁੱਛ ਲਿਆ ਸੀ, "ਭਲਾ ਜੀ, ਕਿੰਨੇ ਕੁ ਪੈਸੇ ਦੇਣੇ ਪੈਣਗੇ?"
ਪ੍ਰੋਫੈਸਰ ਸੁਖਵੰਤ ਹੈਰਾਨ ਰਹਿ ਗਿਆ ਸੀ ਕਿ ਕਿਵੇਂ ਸਹਿਜਤਾ ਨਾਲ ਹੀ ਸ਼ਰਮਾ ਜੀ ਨੇ ਡੋਨੇਸ਼ਨ ਨੂੰ ਸਿੱਧਾ ਪੈਸਿਆਂ ਵਿੱਚ ਬਦਲ ਦਿੱਤਾ ਸੀ। "ਕਿਸ ਦੇ, ਮੇਲ ਦੇ ਜਾਂ ਫੀਮੇਲ ਦੇ?" ਡਾਕਟਰ ਸ਼ੀਨਾ ਨੇ ਪੇਪਰ ਵੇਟ ਨੂੰ ਇੰਜ ਹੱਥ 'ਤੇ ਤੋਲਿਆ ਸੀ, ਜਿਵੇਂ ਬਾਣੀਆ ਵੱਟਿਆਂ ਨੂੰ ਤੋਲਦਾ ਹੈ। "ਤੁਸੀਂ ਦੋਵਾਂ ਦੇ ਹੀ ਦੱਸ ਦੇਵੋ।" ਪ੍ਰੋਫੈਸਰ ਸੁਖਵੰਤ ਦੇ ਅੰਦਰੋਂ ਡਾਕਟਰ ਸ਼ੀਨਾ ਦਾ ਸਤਿਕਾਰ ਜਾਂਦਾ ਰਿਹਾ ਸੀ। ਪਰ ਡਾਕਟਰ ਸ਼ੀਨਾ ਨੂੰ ਜਿਵੇਂ ਕੋਈ ਫ਼ਰਕ ਨਹੀਂ ਸੀ ਪੈਂਦਾ। ਉਸ ਨੇ ਉਵੇਂ ਕਾਰੋਬਾਰੀ ਲਹਿਜੇ 'ਚ ਕਿਹਾ, "ਦੇਖੋ ਜੀ, ਉਂਜ ਤਾਂ ਇਹ ਅਨਮੋਲ ਵਸਤਾਂ ਨੇ, ਇਹਨਾਂ ਦਾ ਮੁੱਲ ਤਾਂ ਕੋਈ ਹੁੰਦਾ ਨਹੀਂ, ਪਰ ਹਸਪਤਾਲ ਦੇ ਵਾਸਤੇ ਤੁਹਾਡੇ ਕੋਲੋਂ ਫੀਮੇਲ ਦੇ ਲਗਭਗ ਪੰਜਾਹ ਹਜ਼ਾਰ ਤੇ ਮੇਲ ਦਾ ਤਕਰੀਬਨ ਇੱਕ ਲੱਖ।" ਪ੍ਰੋਫੈਸਰ ਸੁਖਵੰਤ ਨੂੰ ਬੜੀ ਕੋਫ਼ਤ ਹੋ ਰਹੀ ਸੀ। ਸ਼ਰਮਾ ਜੋੜੀ ਨੇ ਨੀਵੀਂ ਪਾ ਲਈ ਸੀ। ਕੋਈ ਹੋਰ ਗੱਲ ਨਾ ਔੜਨ ਕਰਕੇ ਪ੍ਰੋਫੈਸਰ ਸੁਖਵੰਤ ਨੇ ਐਵੇਂ ਹੀ ਪੁੱਛ ਲਿਆ, "ਇਹ ਲਗਭਗ ਦਾ ਕੀ ਮਤਲਬ ਹੈ ਜੀ?" "ਲਗਭਗ ਦਾ ਮਤਲਬ ਹੈ ਜੀ," ਡਾਕਟਰ ਸ਼ੀਨਾ ਨੇ ਇੰਜ ਕਹਿਣਾ ਸ਼ੁਰੂ ਕੀਤਾ ਸੀ ਜਿਵੇਂ ਉਸ ਨੂੰ ਇਸ ਸਵਾਲ ਦੀ ਪਹਿਲਾਂ ਹੀ ਆਸ ਹੋਵੇ, "ਤੁਹਾਨੂੰ ਅਗਰ ਕੋਈ ਨਿਊ ਇਸ਼ੂ ਮਿਲ ਜਾਂਦਾ ਹੈ ਹਫ਼ਤੇ ਦਸ ਦਿਨ ਦਾ, ਤਾਂ ਉਸ ਲਈ ਤੁਹਾਨੂੰ ਸੱਠ ਪੈਂਹਠ ਹਜ਼ਾਰ ਡੋਨੇਟ ਕਰਨਾ ਪੈਂਦਾ ਹੈ। ਸਾਡੇ ਕੋਲ ਇਸ ਵੇਲੇ ਛੇ ਮਹੀਨੇ ਤੋਂ ਲੈ ਕੇ ਤਿੰਨ ਸਾਲ ਤੱਕ ਦੇ ਬੱਚੇ ਹਨ। ਅਗਰ ਤੁਸੀਂ ਤਿੰਨ ਸਾਲ ਦਾ ਬੱਚਾ ਲੈਂਦੇ ਹੋ ਤਾਂ ਤਿੰਨ ਸਾਲ ਦੇ ਖਰਚੇ ਵਗੈਰਾ ਪਾ ਕੇ ਲਗਭਗ ਇੱਕ ਲੱਖ ਡੋਨੇਟ ਕਰੋਗੇ।" ਇਸ ਤੋਂ ਪਹਿਲਾਂ ਕਿ ਪ੍ਰੋਫੈਸਰ ਸੁਖਵੰਤ ਕੁਝ ਬੋਲ ਬਹਿੰਦਾ, ਮਿਸਿਜ਼ ਸ਼ਰਮਾ ਛੇਤੀ ਨਾਲ ਬੋਲ ਉੱਠੀ ਸੀ, "ਸਾਨੂੰ ਤੇ ਜੀ ਬਿਲਕੁਲ ਨਵ ਜੰਮਿਆ ਬਾਲ ਚਾਹੀਦਾ।" ਸ਼ਰਮਾ ਜੀ ਨੇ ਹੈਰਾਨੀ ਨਾਲ ਪਤਨੀ ਵੱਲ ਵੇਖਦਿਆਂ ਕੁਝ ਕਹਿਣਾ ਚਾਹਿਆ ਸੀ, ਪਰ ਉਸ ਨੇ ਟੋਕ ਦਿੱਤਾ ਸੀ ਉਹਨਾਂ ਨੂੰ, "ਦੇਖੋ ਜੀ, ਜਿਹੜਾ ਮੂੰਹ ਨਿੱਕੇ ਬਾਲ ਨਾਲ ਪੈ ਜਾਂਦਾ ਨਾ ਉਹ ਵੱਡੇ ਨਾਲ ਨਹੀਂ ਪੈਂਦਾ।" ਸ਼ਰਮਾ ਜੀ ਦੇ ਨਾਲ ਪ੍ਰੋਫੈਸਰ ਸੁਖਵੰਤ ਵੀ ਮਿਸਿਜ਼ ਸ਼ਰਮਾ ਨੂੰ ਰੋਕਣ ਲਈ ਕੁਝ ਕਹਿਣ ਲੱਗਾ ਸੀ, ਪਰ ਡਾਕਟਰ ਸ਼ੀਨਾ ਵਿੱਚ ਆ ਗਏ ਸਨ। "ਬਿਲਕੁਲ ਨਿਊ ਇਸ਼ੂ ਤੇ ਇੱਕ ਤਰ੍ਹਾਂ ਨਾਲ ਆਪਣਾ ਹੀ ਹੋ ਜਾਂਦਾ। ਠੀਕ ਹੈ ਡਾਕਟਰ ਸਾਹਿਬ, ਤੁਸੀਂ ਦੱਸੋ ਮੈਨੂੰ ਕੀ ਕਰਨਾ ਪਵੇਗਾ?" ਸ਼ਰਮਾ ਜੀ ਨੂੰ ਹੈਰਾਨੀ ਨਾਲ ਚੱਕਰ ਆਉਣ ਵਾਲਾ ਹੋ ਗਿਆ ਸੀ। ਅੱਜ ਕੀ ਹੋ ਗਿਆ ਸੀ ਉਹਨਾਂ ਦੀ ਪਤਨੀ ਨੂੰ? ਉਸ ਨੇ ਸ਼ਰਮਾ ਜੀ ਦੀ ਸਲਾਹ ਤਾਂ ਕੀ ਲੈਣੀ ਸੀ, ਸਗੋਂ ਉਹ ਤਾਂ ਸਾਨੂੰ ਦੀ ਥਾਂ ਮੈਨੂੰ ਆਖਣ ਲੱਗੀ ਸੀ। ਪ੍ਰੋਫੈਸਰ ਸ਼ਰਮਾ ਤੇ ਪ੍ਰੋਫੈਸਰ ਸੁਖਵੰਤ ਵਾਧੂ ਹੋ ਕੇ ਰਹਿ ਗਏ ਸਨ। ਡਾਕਟਰ ਸ਼ੀਨਾ ਦਾ ਉਹਦੇ ਨਾਲ ਸਿੱਧਾ ਸੰਵਾਦ ਜਾਰੀ ਸੀ। "ਦੇਖੋ ਮੈਡਮ ਜੀ, ਇਸ ਵੇਲੇ ਸਾਡੇ ਕੋਲ ਸਭ ਤੋਂ ਛੋਟਾ ਇਸ਼ੂ ਛੇ ਮਹੀਨੇ ਦਾ ਹੈ, ਮੇਲ।" "ਜੀ ਨਹੀਂ, ਮੈਨੂੰ ਤਾਂ ਨਿਊ ਇਸ਼ੂ ਚਾਹੀਦਾ, ਮੇਲ ਜਾਂ ਫੀਮੇਲ ਕੋਈ ਗੱਲ ਨਹੀਂ। ਇਸ ਤੋਂ ਛੋਟਾ ਤਾਂ ਇਸ ਵੇਲੇ।" ਡਾਕਟਰ ਸ਼ੀਨਾ ਨੇ ਮੱਥਾ ਠਕੋਰਦਿਆਂ ਅੱਖਾਂ ਸਕੇੜੀਆਂ, ਫਿਰ ਇੱਕਦਮ ਅੱਖਾਂ ਖੋਲ੍ਹਦਿਆਂ ਕਾਲ ਬੈਲ ਦਬਾ ਦਿੱਤੀ। ਪੀਅਨ ਨੂੰ ਕਿਹਾ, "ਡਾਕਟਰ ਰੀਤਾ ਨੂੰ ਬੁਲਾਓ।" ਡਾਕਟਰ ਰੀਤਾ ਦੇ ਨਾਂ 'ਤੇ ਤ੍ਰਭਕਿਆ Sukhwant। Gynae specialist doctor Rita ਇਸ ਹਸਪਤਾਲ ਦੀ ਸੀਨੀਅਰ ਡਾਕਟਰ ਸੀ। ਸਖ਼ਤ ਸੁਭਾਅ ਵਾਲੀ ਇਸ ਡਾਕਟਰ ਨੇ ਹੀ ਰਾਜਬੀਰ ਦਾ ਕੇਸ ਕੀਤਾ ਸੀ, ਬਿਨਾਂ ਕਿਸੇ ਲਾਲਚ ਦੇ ਤੇ ਪੂਰੀ ਜ਼ਿੰਮੇਵਾਰੀ ਨਾਲ।
ਪ੍ਰੋਫੈਸਰ ਸੁਖਵੰਤ ਦੇ ਮਨ ਵਿੱਚ ਉਹਦੀ ਬੜੀ ਇੱਜ਼ਤ ਸੀ। ਉਹਨੇ ਮੱਥਾ ਘੁੱਟਿਆ। ਡਾਕਟਰ ਰੀਤਾ ਵੀ। ਉਹਦਾ ਜੀਅ ਕਾਹਲਾ ਪੈਣ ਲੱਗਾ। ਡਾਕਟਰ ਰੀਤਾ ਆਈ ਤਾਂ ਪ੍ਰੋਫੈਸਰ ਸੁਖਵੰਤ ਨੇ ਜ਼ਰਾ ਜਿੰਨਾ ਉੱਠ ਕੇ ਉਸਨੂੰ ਸਤਿਕਾਰ ਦਿੱਤਾ ਸੀ। ਡਾਕਟਰ ਛੀਨਾ ਨੇ ਪੁੱਛਿਆ ਸੀ, "ਰੂਮ ਨੰਬਰ ਤੇਰ੍ਹਾਂ ਵਿੱਚ ਪੇਸ਼ੈਂਟ ਦਾ ਕੀ ਹਾਲ ਹੈ ਡਾਕਟਰ?" ਡਾਕਟਰ ਰੀਤਾ ਫਿੱਕਾ ਜਿਹਾ ਮੁਸਕਰਾਈ ਸੀ। "ਕੀ ਹਾਲ ਹੋਣਾ ਸਰ, ਜਿਉਂ ਦੀ ਤਿਉਂ ਹੈ ਉਹ। ਸੋਚਦੇ ਆਂ ਅਬਾਰਸ਼ਨ ਹੋ ਜਾਂਦਾ ਤਾਂ।" "ਨਹੀਂ," ਇੱਕਦਮ ਕਿਹਾ ਡਾਕਟਰ ਛੀਨਾ ਨੇ, "ਅਬਾਰਸ਼ਨ ਨਹੀਂ, ਉਸਨੂੰ ਟਰੀਟਮੈਂਟ ਦਿਓ। ਫੀਟਲ ਦੀ ਕੀ ਪੁਜ਼ੀਸ਼ਨ ਹੈ?" "ਨਾਰਮਲ ਹੈ ਸਰ।" ਡਾਕਟਰ ਰੀਤਾ ਹੈਰਾਨ ਸੀ। "But sir, abortion?" "ਨਹੀਂ, ਇਹ ਪੌਸੀਬਲ ਨਹੀਂ। ਉਸ ਬੱਚੀ ਦੀ age A fourth month." "But sir," Doctor Rita ਨੇ ਕਹਿਣ ਦੀ ਕੋਸ਼ਿਸ਼ ਕੀਤੀ ਸੀ, ਪਰ ਸਖ਼ਤੀ ਨਾਲ ਰੋਕ ਦਿੱਤਾ ਸੀ ਡਾਕਟਰ ਛੀਨਾ ਨੇ। "ਨੋ, ਲੀਵ it. ਉਸਨੂੰ ਟਰੀਟਮੈਂਟ ਦਿਓ। ਮੈਂ ਚਾਹੁੰਨਾ ਉਸਦੀ ਡਿਲੀਵਰੀ ਹੋਵੇ, mature and normal." "Yes sir." Doctor Rita ਦੀ ਆਵਾਜ਼ ਬੜੀ ਮੱਧਮ ਸੀ। "ਹਾਂ, ਜਾਂਦੇ ਹੋਏ ਡਾਕਟਰ ਸੰਧੂ ਨੂੰ ਕਹਿਣਾ ਕਿ ਉਸਦੀ ਸਕੈਨਿੰਗ ਰਿਪੋਰਟ ਲੈ ਕੇ ਆਵੇ।" "ਓਕੇ ਸਰ," ਆਖ ਕੇ ਡਾਕਟਰ ਰੀਤਾ ਚਲੀ ਗਈ ਸੀ। ਪਰ ਪ੍ਰੋਫੈਸਰ ਸੁਖਵੰਤ ਨੇ ਦੇਖਿਆ ਕਿ ਜਾਣ ਵੇਲੇ ਡਾਕਟਰ ਰੀਤਾ ਨਾਰਮਲ ਨਹੀਂ ਸੀ। ਡਾਕਟਰ ਛੀਨਾ ਨੇ ਮਿਸਿਜ਼ ਸ਼ਰਮਾ ਵੱਲ ਇਉਂ ਵੇਖਿਆ ਸੀ ਜਿਵੇਂ ਹਿਪਨੋਟਾਈਜ਼ ਕਰ ਰਿਹਾ ਹੋਵੇ। "ਅੱਜ ਤੋਂ ਤੁਸੀਂ ਮੈਡਮ ਫੀਲ ਕਰੋ ਕਿ ਤੁਸੀਂ ਮਾਂ ਬਣਨ ਵਾਲੇ ਹੋ।" ਉਸਨੇ ਹੱਥਾਂ ਨੂੰ ਫੈਲਾਇਆ, ਘੁਮਾਇਆ ਤੇ ਆਵਾਜ਼ ਨੂੰ ਮੁਲਾਇਮ ਕਰਕੇ ਕਿਹਾ, "ਤੁਸੀਂ ਫੀਲ ਕਰੋ ਤੁਹਾਡੀ ਕੁੱਖ 'ਚ ਬੱਚਾ ਪਲ ਰਿਹਾ ਹੈ। ਕੁਝ ਮਹੀਨਿਆਂ ਪਿੱਛੋਂ ਇੱਥੇ ਇਸੇ ਹਾਸਪਿਟਲ ਵਿੱਚ ਤੁਸੀਂ ਬੱਚੇ ਨੂੰ ਜਨਮ ਦਿਓਗੇ।" ਪ੍ਰੋਫੈਸਰ ਸੁਖਵੰਤ ਤੇ ਪ੍ਰੋਫੈਸਰ ਸ਼ਰਮਾ ਨੂੰ ਇਹ ਓਪਰਾ ਲੱਗ ਰਿਹਾ ਸੀ, ਪਰ ਮਿਸਿਜ਼ ਸ਼ਰਮਾ ਸਭ ਕੁਝ ਭੁੱਲ ਕੇ ਇਉਂ ਮਹਿਸੂਸ ਕਰ ਰਹੀ ਸੀ ਜਿਵੇਂ ਸੱਚਮੁੱਚ ਮਾਂ ਬਣਨ ਵਾਲੀ ਹੋਵੇ। ਉਹਦੇ ਚਿਹਰੇ 'ਤੇ ਸ਼ਾਂਤੀ ਫੈਲ ਰਹੀ ਸੀ। ਡਾਕਟਰ ਸੰਧੂ ਅੰਦਰ ਆਇਆ ਸੀ। ਰਿਪੋਰਟ ਘੋਖਦਿਆਂ ਡਾਕਟਰ ਛੀਨਾ ਪੈੱਨ ਰੋਕ ਕੇ ਡਾਕਟਰ ਸੰਧੂ ਵੱਲ ਵੇਖ ਕੇ ਬੋਲਿਆ ਸੀ, "ਮੇਲ।" "ਯੈਸ ਸਰ," ਡਾਕਟਰ ਸੰਧੂ ਨੇ ਕਿਹਾ ਸੀ ਤੇ ਪ੍ਰੋਫੈਸਰ ਸੁਖਵੰਤ ਸਣੇ ਸਭ ਨੂੰ ਘੋਖਵੀਂ ਨਜ਼ਰ ਨਾਲ ਵੇਖਿਆ ਸੀ। ਇਸੇ ਨਜ਼ਰ ਨਾਲ ਜਾਂਦੀ ਹੋਈ ਡਾਕਟਰ ਰੀਤਾ ਵੀ ਵੇਖ ਗਈ ਸੀ ਉਹਨਾਂ ਨੂੰ। ਪ੍ਰੋਫੈਸਰ ਸੁਖਵੰਤ ਅੰਦਰੋਂ ਤੋਂ ਹਿੱਲ ਗਿਆ ਸੀ। ਡਾਕਟਰ ਸੰਧੂ ਦੇ ਜਾਣ ਪਿੱਛੋਂ ਡਾਕਟਰ ਛੀਨਾ ਨੇ ਹਲਕਾ ਜਿਹਾ ਖੰਘੂਰਾ ਮਾਰ ਕੇ ਕਿਹਾ ਸੀ, "ਮੈਡਮ, ਸਾਡੇ ਵੱਲੋਂ ਸਭ ਓਕੇ, ਹੁਣ ਤੁਸੀਂ ਦੱਸੋ।" ਮਿਸਿਜ਼ ਸ਼ਰਮਾ ਬੜੀ ਧੀਮੀ ਸੁਰ 'ਚ ਸ਼ੁਕਰਾਨੇ ਦੇ ਭਾਵ ਨਾਲ ਬੋਲੀ ਸੀ, "ਅਸੀਂ ਕੀ ਦੱਸਣਾ ਜੀ, ਜਿਵੇਂ ਤੁਸੀਂ ਠੀਕ ਸਮਝੋ।" "ਠੀਕ ਹੈ।" ਡਾਕਟਰ ਛੀਨਾ ਦੀ ਉਹੀ ਵਪਾਰਕ ਸੁਰ ਪਰਤ ਆਈ ਸੀ। ਉਹ ਛੇਤੀ ਗੱਲ ਮੁਕਾਉਣੀ ਚਾਹੁੰਦਾ ਸੀ। "ਬੱਚਾ ਤੁਹਾਡਾ ਆਫਟਰ ਫਿਫਥ ਮੰਥ ਤੁਹਾਡੀ ਝੋਲੀ ਵਿੱਚ ਹੋਵੇਗਾ। ਉਦੋਂ ਤੱਕ ਦਾ ਸਾਰਾ ਖਰਚਾ ਹੋਵੇਗਾ ਕੋਈ ਵੀਹ ਹਜ਼ਾਰ। ਇਹ ਕੱਲ੍ਹ ਦੇ ਜਾਓ ਤੁਸੀਂ। ਫਿਰ ਬੱਚਾ ਲੈਣ ਵੇਲੇ ਤੁਹਾਨੂੰ ਦੇਣੇ ਪੈਣਗੇ ਸੱਠ ਹਜ਼ਾਰ।" ਡਾਕਟਰ ਛੀਨਾ ਨੇ ਸ਼ਰਮਾ ਜੀ ਵੱਲ ਤੇ ਫਿਰ ਮਿਸਿਜ਼ ਸ਼ਰਮਾ ਵੱਲ ਵੇਖਦਿਆਂ ਆਖਿਆ, ਇਹ ਵੀ ਤੁਹਾਡੇ ਲਈ ਐ, ਤੁਸੀਂ ਪ੍ਰੋਫੈਸਰ ਹੋ ਤੇ ਸਾਡੇ ਵਰਗੇ ਹੀ ਹੋ। ਜੇ ਕੋਈ ਇੰਡਸਟਰੀਲਿਸਟ ਹੁੰਦਾ ਤਾਂ। ਪ੍ਰੋਫੈਸਰ ਸੁਖਵੰਤ ਨੂੰ ਬੜੀ ਘਿਣ ਆਈ। ਉਹੀ ਡਾਕਟਰ ਜਿਸ ਨੇ ਥਾਂ-ਥਾਂ ਬੋਰਡ ਲਾਏ ਨੇ ਕਿ ਬਖ਼ਸ਼ੀਸ਼ ਦੇਣੀ ਨਹੀਂ, ਲੈਣੀ ਨਹੀਂ, ਉਹੀ ਉਹਦੇ ਸਾਹਮਣੇ। ਪ੍ਰੋਫੈਸਰ ਸੁਖਵੰਤ ਨੂੰ ਲੱਗਿਆ ਸੀ ਉਹ ਕਿਸੇ ਹਸਪਤਾਲ ਵਿੱਚ ਕਿਸੇ ਡਾਕਟਰ ਸਾਹਮਣੇ ਨਹੀਂ, ਸਗੋਂ ਸੁਪਰ ਬਾਜ਼ਾਰ ਵਿੱਚ ਕਿਸੇ ਦਲਾਲ ਸਾਹਮਣੇ ਬੈਠਾ ਸੀ ਤੇ ਉਹ ਦਲਾਲ ਨੰਨ੍ਹੇ-ਮੁੰਨੇ ਮਾਸੂਮ ਬੱਚੇ ਵੇਚ ਰਿਹਾ ਸੀ ਹੋਕਾ ਦੇ ਕੇ। ਉਸ ਨੇ ਹੁਣੇ-ਹੁਣੇ ਕਿਸੇ ਦਾ ਬੱਚਾ ਵੇਚਿਆ ਸੀ। ਪ੍ਰੋਫੈਸਰ ਸੁਖਵੰਤ ਦੇ ਅੰਦਰ ਹੌਲ ਪਿਆ, ਜਿਵੇਂ ਕਿਸੇ ਦਾ ਨਹੀਂ, ਉਸ ਨੇ ਤਾਂ ਸੁਖਵੰਤ ਦਾ ਬੱਚਾ ਹੀ ਵੇਚ ਦਿੱਤਾ ਸੀ। ਉਹ ਇੱਕਦਮ ਉੱਠ ਖੜ੍ਹਾ ਹੋਇਆ। ਹੋਇਆ ਸੀ। ਉਹਨਾਂ ਤਿੰਨਾਂ ਨੂੰ ਹੈਰਾਨ ਛੱਡ ਬਾਹਰ ਨਿਕਲ ਗਿਆ ਸੀ ਤੇ ਆਪਣੇ ਕਮਰੇ ਵੱਲ ਤੇਜ਼ੀ ਨਾਲ ਵਧਣ ਲੱਗਾ ਸੀ। ਕਮਰੇ ਵੱਲ ਜਾ ਰਿਹਾ ਉਹ ਬਹੁਤ ਸਾਰੀਆਂ ਆਵਾਜ਼ਾਂ ਨਾਲ ਘਿਰ ਰਿਹਾ ਸੀ। ਸੁਪਰ ਬਾਜ਼ਾਰ ਦੇ ਦਲਾਲਾਂ ਦੀਆਂ ਆਵਾਜ਼ਾਂ, ਮੱਛੀ ਮਾਰਕੀਟ ਦੀਆਂ ਆਵਾਜ਼ਾਂ। ਤਦ ਹੀ ਐਕਸਰੇ ਵਿਭਾਗ ਅੱਗੋਂ ਲੰਘਦੇ ਨੂੰ ਉਸ ਨੂੰ ਇੱਕ ਸਖ਼ਤ ਆਵਾਜ਼ ਨੇ ਰੋਕ ਲਿਆ ਸੀ, "ਰੁਕੋ ਪ੍ਰੋਫੈਸਰ ਸਾਹਿਬ।" ਡਾਕਟਰ ਸੰਧੂ ਸੀ ਐਕਸਰੇ ਵਿਭਾਗ ਦਾ ਮੁਖੀ। ਹੁਣੇ ਥੋੜ੍ਹੀ ਦੇਰ ਪਹਿਲਾਂ ਅੰਦਰ ਡਾਕਟਰ ਛੀਨੇ ਕੋਲ ਵੇਖਿਆ ਸੀ ਉਸ ਨੂੰ ਪ੍ਰੋਫੈਸਰ ਸੁਖਵੰਤ ਨੇ। ਉਹਦੇ ਪਿੱਛੇ ਡਾਕਟਰ ਰੀਤਾ ਖੜ੍ਹੀ ਸੀ। ਉਹਨਾਂ ਦੋਨਾਂ ਦੀਆਂ ਨਜ਼ਰਾਂ ਵਿੱਚ ਪ੍ਰੋਫੈਸਰ ਸੁਖਵੰਤ ਲਈ ਨਫ਼ਰਤ ਵਰਗੇ ਭਾਵ ਸਨ। "ਜੀ?" ਪ੍ਰੋਫੈਸਰ ਸੁਖਵੰਤ ਨੇ ਉਹਨਾਂ ਵੱਲ ਵੇਖਿਆ ਸੀ। "ਬੱਚਾ ਤੁਸੀਂ ਖ਼ਰੀਦ ਰਹੇ ਹੋ?" ਡਾਕਟਰ ਰੀਤਾ ਦੇ ਬੋਲ ਉਹਦੇ ਸੀਨੇ 'ਚ ਤੀਰਾਂ ਵਾਂਗੂੰ ਵੱਜੇ ਸਨ। ਉਹ ਹੜਬੜਾ ਗਿਆ ਸੀ। ਡਾਕਟਰ ਰੀਤਾ ਦੀਆਂ ਬਲਦੀਆਂ ਨਿਗਾਹਾਂ ਦਾ ਸਾਹਮਣਾ ਨਹੀਂ ਸੀ ਕਰ ਹੋਇਆ ਤਾਂ ਉਹਨੇ ਨੀਵੀਂ ਪਾ ਲਈ ਸੀ। "ਸਾਡੇ ਨਾਲ ਆਓ ਜ਼ਰਾ।" ਡਾਕਟਰ ਸੰਧੂ ਦੀ ਆਵਾਜ਼ ਨੇ ਜਿਵੇਂ ਉਸ ਨੂੰ ਬਾਹੋਂ ਫੜ ਕੇ ਧੂਹ ਲਿਆ ਹੋਵੇ। ਪ੍ਰੋਫੈਸਰ ਸੁਖਵੰਤ ਯੰਤਰਵਤ ਉਹਨਾਂ ਦੇ ਮਗਰ ਤੁਰ ਪਿਆ ਸੀ। ਉਹ ਉਸ ਨੂੰ ਕਮਰਾ ਨੰਬਰ ਤੇਰਾਂ ਵਿੱਚ ਲੈ ਗਏ ਸਨ, ਜਿਸ ਦਾ ਜ਼ਿਕਰ ਹੁਣੇ ਥੋੜ੍ਹੀ ਦੇਰ ਪਹਿਲਾਂ ਉਸ ਨੇ ਡਾਕਟਰ ਛੀਨਾ ਕੋਲੋਂ ਸੁਣਿਆ ਸੀ। ਉਹਨਾਂ ਦੇ ਅੰਦਰ ਵੜਦਿਆਂ ਹੀ ਇੱਕ ਬਜ਼ੁਰਗ ਹੱਥ ਜੋੜ ਕੰਧ ਨਾਲ ਲੱਗ ਕੇ ਖੜ੍ਹ ਗਿਆ ਸੀ। ਪੇਸ਼ੈਂਟ ਸ਼ਾਇਦ ਸੌਂ ਰਿਹਾ ਸੀ, ਪਰ ਦਰਦ ਭਰੀ ਹੁੰਗਰ ਨੀਂਦ ਵਿੱਚ ਵੀ ਜਾਰੀ ਸੀ। ਡਾਕਟਰ ਸੰਧੂ ਬੈੱਡ ਤੋਂ ਪਿੱਛੇ ਹੀ ਰੁਕ ਗਿਆ ਸੀ। ਡਾਕਟਰ ਰੀਤਾ ਨੇ ਪ੍ਰੋਫੈਸਰ ਸੁਖਵੰਤ ਨੂੰ ਬੈੱਡ ਕੋਲ ਲਿਜਾ ਖੜ੍ਹਾ ਕੀਤਾ ਸੀ। ਬੈੱਡ 'ਤੇ ਉਸ ਨੇ ਵੇਖਿਆ ਕਿ ਇੱਕ ਮਾਸੂਮ ਜਿਹਾ ਪੀਲਾ ਚਿਹਰਾ ਸੀ, ਜਿਹੜਾ ਪੀੜ ਨਾਲ ਪਰੁੰਨਿਆ ਹੋਇਆ ਦਿਸਦਾ ਸੀ। "ਇਹ ਬੱਚੀ ਹੈ ਤੇਰਾਂ ਸਾਲ ਦੀ," ਡਾਕਟਰ ਰੀਤਾ ਨੇ ਹੌਲੀ ਪਰ ਸਖ਼ਤ ਆਵਾਜ਼ 'ਚ ਕਹਿਣਾ ਸ਼ੁਰੂ ਕੀਤਾ। "ਮਕਾਨ ਮਾਲਕ ਨੇ, ਜਿਸ ਨੂੰ ਇਹ ਸਰਦਾਰ ਅੰਕਲ ਕਹਿੰਦੀ ਹੈ, ਇਸ ਨਾਲ ਰੇਪ ਕੀਤਾ ਹੈ। ਮਾਂ ਹੈ ਨਹੀਂ, ਉਹ ਬਾਪ ਇਸ ਦਾ।" ਡਾਕਟਰ ਰੀਤਾ ਨੇ ਬਜ਼ੁਰਗ ਵੱਲ ਹੱਥ ਕੀਤਾ ਜੋ ਅਜੇ ਵੀ ਨੀਵੀਂ ਪਾਈ ਖੜ੍ਹਾ ਸੀ। ਉਹ ਹੱਥ ਉਵੇਂ ਹੱਥ ਜੋੜੀ। ਚਿਹਰਾ ਉਹਦਾ ਵੀ ਪੀੜ-ਪੀੜ ਸੀ, ਦੁੱਖ ਦਾ ਝੰਬਿਆ ਹੋਇਆ। ਇਸ ਵਿਚਾਰੇ ਗਰੀਬ ਨੇ ਕੋਈ ਹੀਲ-ਹੁੱਜਤ ਨਹੀਂ ਕੀਤੀ, ਕੋਈ ਕੇਸ ਨਹੀਂ, ਚੁੱਪਚਾਪ ਮਕਾਨ ਬਦਲ ਕੇ ਕਿਸੇ ਬਸਤੀ 'ਚ ਰਹਿਣ ਲੱਗ ਪਿਆ। ਉੱਥੇ ਬਸਤੀ ਦਾ ਕੋਈ ਬੇਵਕੂਫ਼ ਡਾਕਟਰ ਬੱਚੀ ਦੇ ਢਿੱਡ 'ਚ ਰਸੌਲੀ ਦੱਸ ਕੇ ਤਿੰਨ ਮਹੀਨੇ ਇਲਾਜ ਕਰਦਾ ਰਿਹਾ ਤੇ ਆਹ ਹੁਣ ਜਦੋਂ ਚਾਰ ਮਹੀਨੇ ਹੋ ਗਏ ਨੇ ਤਾਂ ਇਹ ਇੱਥੇ ਲੈ ਕੇ ਆਇਆ ਵਿਚਾਰਾ। ਡਾਕਟਰ ਰੀਤਾ ਸਾਹ ਲੈਣ ਲਈ ਰੁਕੀ ਸੀ। ਪ੍ਰੋਫੈਸਰ ਸੁਖਵੰਤ ਦੁੱਖ ਨਾਲ ਸਿਰ ਮਾਰ ਰਿਹਾ ਸੀ।
ਇਹਦਾ ਦੁੱਖ ਸੁਣਨ ਤੋਂ ਬਾਹਰ ਹੈ ਪ੍ਰੋਫੈਸਰ ਸਾਹਬ। ਇਹਨੂੰ ਅਸੀਂ ਵੱਧ ਤੋਂ ਵੱਧ ਸੁਲਾ ਕੇ ਰੱਖਦੇ ਹਾਂ। ਦਰਦ ਨਾਲ ਇਹਦਾ ਬੁਰਾ ਹਾਲ ਹੈ। ਜਿਉਂ-ਜਿਉਂ ਬੱਚਾ ਇਹਦੇ ਪੇਟ 'ਚ ਵਧ ਰਿਹਾ ਹੈ, ਤਿਉਂ-ਤਿਉਂ ਦਰਦ। ਫਿਰ ਕੁਝ ਛਿਣ ਸਾਹ ਲੈਣ ਲਈ ਰੁਕੀ ਸੀ ਡਾਕਟਰ ਰੀਤਾ। ਜਦੋਂ ਇਹ ਬੱਚੀ ਹੱਥ ਜੋੜ-ਜੋੜ ਸਾਨੂੰ ਕਹਿੰਦੀ ਹੈ ਨਾ ਕਿ ਮੈਨੂੰ ਮਾਰ ਦਿਓ ਡਾਕਟਰ, ਮੈਨੂੰ ਕੋਈ ਟੀਕਾ ਲਾ ਕੇ ਮਾਰ ਦੇਵੋ, ਤਾਂ ਸਾਡਾ ਡਾਕਟਰਾਂ ਦਾ ਵੀ ਦਿਲ ਮੁੱਠੀ 'ਚ ਆ ਜਾਂਦਾ ਹੈ। ਮਨ ਭਰ ਗਿਆ ਸੀ ਡਾਕਟਰ ਰੀਤਾ ਦਾ। ਉਸਨੇ ਆਪਣੇ ਆਪ 'ਤੇ ਕਾਬੂ ਪਾਉਂਦਿਆਂ ਕਿਹਾ ਸੀ, ਤੇ ਉਹ ਡਾਕਟਰ ਸੰਧੂ ਨੇ ਨਾ, ਪਤਾ ਪਿੱਛੇ ਕਿਉਂ ਰੁਕ ਗਏ ਨੇ? ਪ੍ਰੋਫੈਸਰ ਸੁਖਵੰਤ ਨੇ ਪ੍ਰਸ਼ਨ ਭਰੀਆਂ ਨਜ਼ਰਾਂ ਨਾਲ ਵੇਖਿਆ ਸੀ ਡਾਕਟਰ ਰੀਤਾ ਵੱਲ ਤੇ ਡਾਕਟਰ ਰੀਤਾ ਦਾ ਰੁਖ਼ ਕੁਝ ਨਰਮ ਹੋ ਗਿਆ ਸੀ, ਕਿਉਂਕਿ ਉਸਨੇ ਪ੍ਰੋਫੈਸਰ ਦੀਆਂ ਅੱਖਾਂ 'ਚ ਨਮੀ ਵੇਖ ਲਈ ਸੀ। ਉਹ ਨਰਮੀ ਨਾਲ ਬੋਲੀ ਸੀ, ਡਾਕਟਰ ਸੰਧੂ ਦੀ ਸ਼ਕਲ ਸ਼ਾਇਦ ਉਸ ਦਰਿੰਦੇ ਸਰਦਾਰ ਨਾਲ ਮਿਲਦੀ ਹੈ। ਉਹਨਾਂ ਨੂੰ ਵੇਖਦਿਆਂ ਹੀ ਇਹ ਬੱਚੀ ਚੀਕਾਂ ਮਾਰਨ ਲੱਗਦੀ ਹੈ ਤੇ ਹੱਥ ਜੋੜਦੀ ਹੈ, ਨਾ ਸਰਦਾਰ ਅੰਕਲ, ਨਾ। ਨਹੀਂ ਸੀ ਸਾਂਭ ਹੋਇਆ ਆਪਣਾ ਆਪ ਡਾਕਟਰ ਰੀਤਾ ਕੋਲੋਂ। ਉਹ ਤੇਜ਼ੀ ਨਾਲ ਬਾਹਰ ਤੁਰ ਪਈ ਸੀ। ਪ੍ਰੋਫੈਸਰ ਸੁਖਵੰਤ ਬਾਹਰ ਜਾਂਦਾ ਬਜ਼ੁਰਗ ਕੋਲ ਰੁਕ ਗਿਆ ਸੀ। ਉਹਦੇ ਮੋਢਿਆਂ 'ਤੇ ਦੋਵੇਂ ਹੱਥ ਰੱਖੇ ਸਨ ਉਸਨੇ। ਖ਼ੌਰੇ ਕਦੋਂ ਦਾ ਡੱਕ-ਡੱਕ ਰੱਖਿਆ ਮਨ ਉੱਛਲ ਗਿਆ ਸੀ। ਬਜ਼ੁਰਗ ਦੇ ਮੋਢੇ ਹਿੱਲ ਰਹੇ ਸਨ, ਸਰੀਰ ਕੰਬ ਰਿਹਾ ਸੀ, ਅੱਖਾਂ 'ਚੋਂ ਪਾਣੀ ਪਰਨਾਲੇ ਬਣ ਵਹਿ ਤੁਰਿਆ ਸੀ। ਪਰ ਉਸਨੇ ਇੰਨਾ ਜ਼ਬਤ ਰੱਖਿਆ ਸੀ ਕਿ ਮੂੰਹ 'ਚੋਂ ਇੱਕ ਵੀ ਆਵਾਜ਼ ਨਹੀਂ ਸੀ ਨਿਕਲ ਰਹੀ। ਇੰਨੀ ਵੱਡੀ ਸੱਟ 'ਤੇ ਸਹਿਣ ਵਾਲਾ ਉਹ ਇਕੱਲਾ। ਉਹਦੇ ਧੀਰਜ ਅਤੇ ਠਰ੍ਹੰਮੇ ਸਾਹਵੇਂ ਪ੍ਰੋਫੈਸਰ ਸੁਖਵੰਤ ਨੂੰ ਆਪਣਾ ਆਪ ਛੋਟਾ ਲੱਗਿਆ ਸੀ। ਤਿੰਨ ਦਿਨ ਪਹਿਲਾਂ ਲੇਬਰ ਰੂਮ ਦੇ ਬਾਹਰ ਦਿਖਾਇਆ ਉਸਦਾ ਠਰ੍ਹੰਮਾ ਬਹੁਤ ਹੀਣਾ ਹੋ ਗਿਆ ਸੀ ਇਸ ਬਜ਼ੁਰਗ ਸਾਹਮਣੇ। ਪ੍ਰੋਫੈਸਰ ਸੁਖਵੰਤ ਹਨੇਰੀ ਵਾਂਗਰਾਂ ਡਾਕਟਰ।